ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਇੱਕ ਹੋਰ ਨਵੀਂ ਪੋਸਟ ਪਾਉਣ ਜਾ ਰਹੇ ਹਾਂ। ਅੱਜ ਅਸੀਂ ਪਾਉਣ ਜਾ ਰਹੇ ਹਾਂ ਕਿ ਖਰਚਾ ਘਟਾਓ ਤੇ ਪੰਜਾਬ ਬਚਾਓ। ਇਸ ਮੁੱਦੇ ਤੇ ਅਸੀਂ ਵੀਡੀਓ ਪਾਉਣ ਜਾ ਰਹੇ ਹਾਂ ਵੀ ਖਰਚਾ ਘਟਾਓ ਤੇ ਪੰਜਾਬ ਬਚਾਓ। ਪਹਿਲਾ ਖਰਚਾ ਕਿਹਨੇ ਘਟਾਉਣਾ ਹੈ? ਸਾਡੇ ਮਾਨਯੋਗ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ, ਚਾਹੇ ਮੰਤਰੀ ਆ, ਚਾਹੇ ਕੋਈ ਵੀ ਆ, ਉਹਨਾਂ ਨੇ ਆਪਦੇ ਖਰਚੇ ਘਟਾਉਣੇ ਆ ਜਿੱਥੋਂ ਤੱਕ ਹੋ ਸਕਦਾ ਹੈ। ਉਹ ਵੇਖਣ ਵੀ ਸਾਡੇ ਨਿੱਤ ਦੇ ਫਜ਼ੂਲ ਖਰਚੇ ਕਿਹੜੇ ਆ, ਅਸੀਂ ਉਹਨਾਂ ਨੂੰ ਕਿਵੇਂ ਕੰਟਰੋਲ ਕਰਨਾ ਹੈ। ਜਿਵੇਂ ਹੁਣ ਹਰਿਆਣੇ ਦੇ ਵਿੱਚ ਚੋਣਾਂ ਹੋ ਰਹੀਆਂ, ਹੁਣ ਮੁੱਖ ਮੰਤਰੀ ਉੱਥੇ ਜਾਊਗਾ, ਕਿੰਨਾ ਖਰਚਾ ਹੋਊਗਾ, ਚਾਹੇ ਉਹ ਜਹਾਜ਼ ਤੇ ਜਾਊਗਾ, ਚਾਹੇ ਉਹ ਗੱਡੀਆਂ ਦੇ ਰਾਹੀਂ ਜਾਊਗਾ। ਤਾਂ ਹੁਣ ਬੜੇ ਤਰੀਕੇ ਆ ਪ੍ਰਚਾਰ ਕਰਨ ਦੇ। ਜਿਵੇਂ ਹੁਣ ਮੰਨ ਕੇ ਚੱਲੋ ਵੀ ਚੰਡੀਗੜ੍ਹ ਦੇ ਵਿੱਚੋਂ ਲਾਈਵ ਹੋ ਸਕਦਾ ਸਿੱਧਾ, ਚੰਡੀਗੜ੍ਹ ਦੇ ਵਿੱਚੋਂ ਲਾਈਵ ਤਸਵੀਰਾਂ ਦੇ ਨਾਲ ਭਾਸ਼ਣ ਕੀਤਾ ਜਾ ਸਕਦਾ, ਵੋਟਾਂ ਮੰਗੀਆਂ ਜਾ ਸਕਦੀਆਂ, ਵੱਡੀ ਸਕਰੀਨ ਲਾ ਲੇ ਚੰਡੀਗੜ੍ਹ। ਤਾਂ ਇੱਕ ਪਾਸੇ ਜਿਹੜੇ ਪੰਜਾਬ ਦੇ ਹੁਣ ਤੱਕ ਕੰਮ ਆ ਉਹ ਚੱਲੀ ਜਾਣ ਤੇ ਇੱਕ ਪਾਸੇ ਮਤਲਬ ਵੀ ਹਰਿਆਣੇ ਦੇ ਲੋਕਾਂ ਨੂੰ ਗਾਈਡ ਕੀਤਾ ਜਾ ਸਕਦਾ ਹੈ। ਜਦੋਂ ਉੱਥੇ ਜਾਣ ਦੇ ਨਾਲ ਕਿੰਨਾ ਖਰਚਾ ਹੁੰਦਾ, ਉਦੋਂ ਬਾਅਦ ਸ਼ਹਿਰਾਂ ਦੇ ਵਿੱਚ ਰੋਡ ਸ਼ੋਅ ਹੁੰਦਾ ਹੈ, ਤਾਂ ਕਿੰਨਾ ਖਰਚਾ ਹੁੰਦਾ, ਕਿੰਨਾ ਮਤਲਬ ਵੀ ਲੋਕਾਂ ਦੇ ਵਿੱਚ ਪਰੇਸ਼ਾਨੀਆਂ ਆਉਂਦੀਆਂ, ਸ਼ਹਿਰਾਂ ਦੇ ਵਿੱਚ ਜਾਮ ਲੱਗ ਜਾਂਦੇ ਆ, ਟ੍ਰੈਫਿਕ ਹੋ ਜਾਂਦੇ ਆ। ਤਾਂ ਅਸੀਂ ਚਾਹੁੰਦੇ ਕਿ ਇੱਕ ਨਵੀਂ ਰੀਤ ਤੋਰ ਦੇ ਪੰਜਾਬ ਦੇ ਵਿੱਚੋਂ, ਕਿਉਂਕਿ ਤੇਰੇ ਕੰਮ ਬਹੁਤ ਵਧੀਆ, ਤੇਰੇ ਕੰਮ ਸਲਾਹੁਣਯੋਗ ਹੈ, ਤੇਰੇ ਕੰਮਾਂ ਦੇ ਵਿੱਚ ਕੋਈ ਕਮੀ ਨਹੀਂ ਗੀ, ਪਰ ਇਹਨਾਂ ਕੰਮਾਂ ਨੂੰ ਤੂੰ ਤਰੀਕਾ ਬਦਲ ਲਾ ਪ੍ਰਚਾਰ ਕਰਨ ਦਾ। ਇਹਦੇ ਵਿੱਚ ਤੈਨੂੰ ਵੋਟਾਂ ਵਧਣਗੀਆਂ, ਵੋਟਾਂ ਘਟਦੀਆਂ ਨਹੀਂ। ਇਹ ਨਹੀਂ ਹੁੰਦਾ ਵੀ ਲੋਕਾਂ ਦੇ ਵਿੱਚ ਜਾ ਕੇ ਵੋਟਾਂ ਜ਼ਿਆਦਾ ਮਿਲਦੀਆਂ। ਉਦੋਂ ਬਾਅਦ ਹੋਰ ਪਾਰਟੀਆਂ ਨੂੰ ਵੀ ਇਹ ਕੰਮ ਕਰਨਾ ਪੈਣਾ, ਰੀਤ ਤੋਰਨੀ ਪੈਣੀ ਹੈ, ਕਿਉਂਕਿ ਇਹਦੇ ਨਾਲ ਜਦੋਂ ਤੇਰਾ ਖਰਚਾ ਜਾਂ 10 ਜਾਂ 20 ਲੱਖ ਜਿੰਨਾ ਵੀ ਤੁਹਾਡਾ ਖਰਚਾ ਘਟਿਆ, ਤਾਂ ਉਦੋਂ ਬਾਅਦ ਤੁਸੀਂ ਇਹ ਕਹਿ ਸਕਦਾ ਵੀ ਅਸੀਂ ਇੱਕ ਨਵੀਂ ਸ਼ੁਰੂਆਤ ਕਰੀ ਹੈ, ਜਾਣੀ ਕਿ ਅਸੀਂ ਬਹਿ ਕੇ ਚੰਡੀਗੜ੍ਹ ਪ੍ਰਚਾਰ ਕਰਦੇ ਹਾਂ, ਜਾਣੀ ਕਿ ਖਰਚਾ ਘਟਾਉਣ ਦੇ ਲਈ ਵੀ ਲੋਕਾਂ ਨੂੰ ਪਰੇਸ਼ਾਨੀਆਂ ਨਾ ਆਉਣ, ਕਿਉਂਕਿ ਸ਼ਹਿਰਾਂ ਦੇ ਵਿੱਚ ਜਾਮ ਲੱਗ ਜਾਂਦੇ ਆ। ਉਦੋਂ ਬਾਅਦ ਕਿੰਨੀ ਫੋਰਸ ਲੱਗਦੀ ਹੈ, ਜਿਹੜੀ ਫੋਰਸ ਆ ਸਾਰੀ ਲੱਗ ਜਾਂਦੀ ਹੈ। ਉਦੋਂ ਬਾਅਦ ਜਿਹੜੇ ਕ੍ਰਾਈਮ ਕਿੰਨੇ ਹੋ ਜਾਂਦੇ ਆ, ਕਿਉਂਕਿ ਫੋਰਸ ਤਾਂ ਤੁਹਾਡੇ ਤੇ ਲੱਗ ਜਾਂਦੀ ਹੈ। ਕਿੰਨੇ ਹੁਣ ਪ੍ਰਚਾਰ ਕਰਨਗੇ ਹਰਿਆਣੇ ਦੇ ਵਿੱਚ, ਜਿਹੜੇ ਕਿਤੇ ਵੀ ਹੈ, ਜਦੋਂ ਕੋਈ ਇਹੋ ਜਿਹੇ ਮਾਹੌਲ ਬਣਦਾ ਹੈ, ਕ੍ਰਾਈਮ ਵੱਧਦੇ ਤਾਂ ਉਹਦੇ ਵਿੱਚ ਲੋਕਾਂ ਨੂੰ ਮੌਕਾ ਮਿਲ ਜਾਂਦਾ, ਕਿਉਂਕਿ ਫੋਰਸ ਤਾਂ ਸਾਰੀ ਇੱਧਰ ਹੁੰਦੀ ਹੈ। ਤਾਂ ਇਸ ਵਾਸਤੇ ਜੇ ਨਵਾਂ ਤਰੀਕਾ ਤੁਸੀਂ ਬਣਾਓਗੇ, ਹਰ ਕਿੱਤੇ ਦੇ ਵਿੱਚ ਹਰ ਇੱਕ ਇਨਸਾਨ ਨੇ ਨਵਾਂ ਤਰੀਕਾ ਬਣਾਇਆ, ਤਾਂ ਹੁਣ ਤੁਸੀਂ ਪ੍ਰਚਾਰ ਦਾ ਵੀ ਨਵਾਂ ਤਰੀਕਾ ਵਿੱਢ ਲਓ। ਇਹਦੇ ਵਿੱਚ ਲੋਕਾਂ ਨੂੰ ਬਹੁਤ ਸਾਰੀਆਂ ਗੱਲਾਂ ਤੁਸੀਂ ਬਹਿ ਕੇ ਸਮਝਾ ਸਕਦੇ ਆ। ਹਰ ਤੀਜੇ ਦਿਨ ਤੁਸੀਂ 2-2, 4-4 ਘੰਟੇ ਲਾਈਵ ਹੋ ਸਕਦੇ ਆ, ਤਿੰਨ-ਤਿੰਨ, ਚਾਰ-ਚਾਰ, 10-10 ਹਲਕਿਆਂ ਦੇ ਲੋਕ ਇਕੱਠੇ ਹੋ ਸਕਦੇ ਆ। ਜਿਵੇਂ ਮਤਲਬ ਵੀ ਉੱਥੇ ਵੱਡੀਆਂ ਵੱਡੀਆਂ ਸਕਰੀਨਾਂ ਲੱਗ ਸਕਦੀਆਂ, ਵੱਡੀਆਂ ਵੱਡੀਆਂ ਸਕਰੀਨਾਂ ਲਾ ਕੇ ਤੁਸੀਂ ਪ੍ਰਚਾਰ ਕਰ ਸਕਦੇ ਆ। ਜਿਹੜੀਆਂ ਲੋਕਾਂ ਨੂੰ ਪਰੇਸ਼ਾਨੀਆਂ ਆਉਂਦੀਆਂ, ਉਹਦਾ ਹੱਲ ਹੋ ਸਕਦਾ ਹੈ ਤੇ ਨਾਲੇ ਖਰਚਾ ਘਟ ਸਕਦਾ। ਉਸ ਤੋਂ ਬਾਅਦ ਤੁਸੀਂ ਲੋਕਾਂ ਨੂੰ ਵੀ ਕਹਿ ਸਕਦੇ ਆ ਵੀ ਆਹ ਵੇਖੋ, ਅਸੀਂ ਤਾਂ ਖਰਚਾ ਘਟਾਇਆ ਹੈ। ਫੇਰ ਜਿਹੜਾ ਸਾਡਾ ਰੰਗਲਾ ਪੰਜਾਬ ਬਣੂਗਾ, ਜੇ ਤੁਸੀਂ ਮਤਲਬ ਵੀ ਖਰਚਿਆਂ ਤੇ ਕਾਬੂ ਪਾਓਗੇ। ਵੋਟਾਂ ਤਾਂ ਆਉਂਦੀਆਂ ਹੀ ਰਹਿਣਗੀਆਂ, ਕਿਸੇ ਨਾ ਕਿਸੇ ਸੂਬੇ ਵਿੱਚ ਚੋਣਾਂ ਆਉਂਦੀਆਂ ਰਹਿਣਗੀਆਂ, ਤਾਂ ਫਿਰ ਉਹਦਾ ਖਰਚਾ ਘਟਾਉਣ ਵਾਸਤੇ ਤੁਹਾਨੂੰ ਕੋਈ ਨਾ ਕੋਈ ਕੰਮ ਕਰਨਾ ਪੈਣਾ ਹੈ। ਤੁਹਾਨੂੰ ਕੋਈ ਨਾ ਕੋਈ ਇੱਕ ਐਸੀ ਸਕੀਮ ਕੱਢਣੀ ਪੈਣੀ ਹੈ ਵੀ ਚੰਡੀਗੜ੍ਹ ਦੇ ਵਿੱਚੋਂ ਬੈਠੇ ਪੂਰੇ ਹਿੰਦੁਸਤਾਨ ਦੇ ਵਿੱਚ ਲਾਈਵ ਹੋ ਸਕਦੇ ਆ ਤੁਸੀਂ। ਲਾਈਵ ਹੋ ਕੇ ਤੁਸੀਂ ਆਪਦੇ ਕੰਮਕਾਰ ਗਿਣਾ ਸਕਦੇ ਆ। ਤਾਂ ਇਸ ਵਾਸਤੇ ਇਹ ਖਰਚੇ ਆ ਜਿਹੜੇ ਘਟਾਓ ਤੇ ਮਤਲਬ ਕਿ ਪੰਜਾਬ ਬਚਾਓ। ਅਸੀਂ ਇਹੀ ਅੱਜ ਨਾਅਰਾ ਦਿੱਤਾ, ਖਰਚੇ ਘਟਾਓ ਤੇ ਪੰਜਾਬ ਬਚਾਓ। ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪਤਾ ਲੱਗੇ ਕਿ ਰੰਗਲੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਖਰਚਿਆਂ ਤੇ ਕਾਬੂ ਪਾਉਣਾ ਪੈਣਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।